ਸਰ, ਨਾਕਾ ਲਾਇਆ ਹੋਇਆ, ਚਲਾਨ ਕੱਟਿਆ, ਕਿਹੜੇ ਬਾਈਕ ਲਾਇਆ ਚਲਾਨ ਕੱਟਿਆ ਗਿਆ, ਦੱਸੋ ਜੀ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਸੋ ਅਕਸਰ ਅਸੀਂ ਨਾਕਾ ਲਗਾਉਂਦੇ ਰਹਿੰਦੇ ਹਾਂ। ਮੈਂ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਦੇਖਣ ਚ ਆਏ ਕਿ ਉਹਨਾਂ ਨੇ ਨੰਬਰ ਪਲੇਟ ਆ ਜਿਹੜੇ ਬਹੁਤ ਛੋਟੇ ਲਗਾਏ ਹੋਏ ਆ ਔਰ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਦਾ ਨੰਬਰ ਪਲੇਟ ਹੈ ਵੀ ਨਹੀਂ। ਸੋ ਬਹੁਤ ਸਾਰੇ ਜਿਹੜੇ ਕ੍ਰਾਈਮ ਕਰਦੇ ਆ, ਇਹੋ ਜਿਹੇ ਲੋਕ ਕਰਦੇ ਆ ਜਿਨ੍ਹਾਂ ਨੇ ਨੰਬਰ ਪਲੇਟ ਨਹੀਂ ਲਗਾਈ। ਸੋ ਅਸੀਂ ਇਹੋ ਜਿਹੇ ਮੋਟਰਸਾਈਕਲਾਂ ਨੂੰ ਬਾਉਂਡ ਕਰ ਰਹੇ ਹਾਂ, ਚਲਾਨ ਭਰ ਰਹੇ ਹਾਂ ਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਕਿ ਕੋਈ ਵਿਅਕਤੀ ਇਹ ਨਾ ਕਹੇ ਜੀ ਮੇਰੇ ਕੋਲ ਇਹ ਨੰਬਰ ਪਲੇਟ ਮਿਟਿਆ ਹੋਇਆ ਸੀਗਾ ਜੀ, ਜਾਂ ਮੇਰੇ
ਸਰ, ਨਾਕਾ ਲਾਇਆ ਹੋਇਆ, ਚਲਾਨ ਕੱਟਿਆ, ਕਿਹੜੇ ਬਾਈਕ ਲਾਇਆ ਚਲਾਨ ਕੱਟਿਆ ਗਿਆ, ਦੱਸੋ ਜੀ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਸੋ ਅਕਸਰ ਅਸੀਂ ਨਾਕਾ ਲਗਾਉਂਦੇ ਰਹਿੰਦੇ ਹਾਂ। ਮੈਂ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਦੇਖਣ ਚ ਆਏ ਕਿ ਉਹਨਾਂ ਨੇ ਨੰਬਰ ਪਲੇਟ ਆ ਜਿਹੜੇ ਬਹੁਤ ਛੋਟੇ ਲਗਾਏ ਹੋਏ ਆ ਔਰ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਦਾ ਨੰਬਰ ਪਲੇਟ ਹੈ ਵੀ ਨਹੀਂ। ਸੋ ਬਹੁਤ ਸਾਰੇ ਜਿਹੜੇ ਕ੍ਰਾਈਮ ਕਰਦੇ ਆ, ਇਹੋ ਜਿਹੇ ਲੋਕ ਕਰਦੇ ਆ ਜਿਨ੍ਹਾਂ ਨੇ ਨੰਬਰ ਪਲੇਟ ਨਹੀਂ ਲਗਾਈ। ਸੋ ਅਸੀਂ ਇਹੋ ਜਿਹੇ ਮੋਟਰਸਾਈਕਲਾਂ ਨੂੰ ਬਾਉਂਡ ਕਰ ਰਹੇ ਹਾਂ, ਚਲਾਨ ਭਰ ਰਹੇ ਹਾਂ ਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਕਿ ਕੋਈ ਵਿਅਕਤੀ ਇਹ ਨਾ ਕਹੇ ਜੀ ਮੇਰੇ ਕੋਲ ਇਹ ਨੰਬਰ ਪਲੇਟ ਮਿਟਿਆ ਹੋਇਆ ਸੀਗਾ ਜੀ, ਜਾਂ ਮੇਰੇ
ਸਰ, ਨਾਕਾ ਲਾਇਆ ਹੋਇਆ, ਚਲਾਨ ਕੱਟਿਆ, ਕਿਹੜੇ ਬਾਈਕ ਲਾਇਆ ਚਲਾਨ ਕੱਟਿਆ ਗਿਆ, ਦੱਸੋ ਜੀ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਸੋ ਅਕਸਰ ਅਸੀਂ ਨਾਕਾ ਲਗਾਉਂਦੇ ਰਹਿੰਦੇ ਹਾਂ। ਮੈਂ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਦੇਖਣ ਚ ਆਏ ਕਿ ਉਹਨਾਂ ਨੇ ਨੰਬਰ ਪਲੇਟ ਆ ਜਿਹੜੇ ਬਹੁਤ ਛੋਟੇ ਲਗਾਏ ਹੋਏ ਆ ਔਰ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਦਾ ਨੰਬਰ ਪਲੇਟ ਹੈ ਵੀ ਨਹੀਂ। ਸੋ ਬਹੁਤ ਸਾਰੇ ਜਿਹੜੇ ਕ੍ਰਾਈਮ ਕਰਦੇ ਆ, ਇਹੋ ਜਿਹੇ ਲੋਕ ਕਰਦੇ ਆ ਜਿਨ੍ਹਾਂ ਨੇ ਨੰਬਰ ਪਲੇਟ ਨਹੀਂ ਲਗਾਈ। ਸੋ ਅਸੀਂ ਇਹੋ ਜਿਹੇ ਮੋਟਰਸਾਈਕਲਾਂ ਨੂੰ ਬਾਉਂਡ ਕਰ ਰਹੇ ਹਾਂ, ਚਲਾਨ ਭਰ ਰਹੇ ਹਾਂ ਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਕਿ ਕੋਈ ਵਿਅਕਤੀ ਇਹ ਨਾ ਕਹੇ ਜੀ ਮੇਰੇ ਕੋਲ ਇਹ ਨੰਬਰ ਪਲੇਟ ਮਿਟਿਆ ਹੋਇਆ ਸੀਗਾ ਜੀ, ਜਾਂ ਮੇਰੇ